ਖੁਦਾ ਦੇ ਦਾਸ ਦੀ ਆਗਿਆਕਾਰੀ ਕਿਉਂ ਕਰਨੀ? ਤੁਸੀਂ ਜਿੰਨਾ ਮਰਜ਼ੀ ਪ੍ਰਭੂ ਦਾ ਵਚਨ ਜਾਣਦੇ ਹੋਵੋ, ਪਰ ਜਿਹੜੇ ਆਗਿਆਕਾਰ ਹੁੰਦੇ ਉਹੀ ਅਭਿਸ਼ੇਕ ਪ੍ਰਾਪਤ ਕਰਦੇ ਹਨ।
ਹਾਲੇਲੂਇਆ।
ਖਾਲੀ ਵਚਨ, ਪ੍ਰਾਰਥਨਾ, ਆਰਾਧਨਾ ਦੇ ਨਾਲ ਕੋਈ ਕੰਮ ਨਹੀਂ ਹੁੰਦੇ, ਪਰ ਜਦੋਂ ਅਭਿਸ਼ੇਕ ਦੇ ਨਾਲ ਭਰਦੇ ਹੋ, ਫੇਰ ਜੂਲੇ ਟੁੱਟਦੇ ਹਨ, ਫੇਰ ਸ਼ਰਾਪ ਰੱਦ ਹੁੰਦੇ ਹਨ, ਫੇਰ ਖੁਦਾ ਦੀ ਸਾਮਰਥ ਤੁਹਾਡੇ ਵਿੱਚੋਂ ਵਗਦੀ ਹੈ। ਮੂਸਾ ਦੇ ਨਾਲ ਪ੍ਰਚਾਰ ਕਰਦੇ ਹੀ ਹਾਰੂਨ ਤੇ ਉਹਦੀ ਭੈਣ ਤੇ ਯਹੋਸ਼ੂਆ ਨੂੰ ਕਿਹਾ ਜਾ ਸਕਦਾ ਪੰਜਵਾਂ ਟਾਇਰ ਦਰਵਾਜ਼ੇ ਤੋਂ ਬਾਹਰ ਖੜਾ ਰਹਿੰਦਾ ਸੀ, ਪਰ ਬਾਈਬਲ ਬਿਆਨ ਕਰਦੀ ਹੈ ਹਾਰੂਨ ਤੇ ਉਹਦੀ ਭੈਣ ਨੇ ਖੁਦਾ ਦੇ ਦਾਸ ਨੂੰ ਕਰੋਸ ਕੀਤਾ, ਕੋਈ ਬਰਕਤ ਉਹਦੇ ਤੇ ਨਹੀਂ ਆਈ। ਪਰ ਜਿਹੜਾ ਯਹੋਸ਼ੂਆ ਆਗਿਆਕਾਰ, ਪਰਮੇਸ਼ਰ ਦਾ ਅਭਿਸ਼ੇਕ ਉਹਦੇ ਉੱਤੇ ਆਇਆ। ਸ਼ਾਉਲ ਦਾ ਅਭਿਸ਼ੇਕ ਦਾਊਦ ਤੇ ਆਇਆ, ਪਰ ਦਾਊਦ ਜਾਣਦਾ ਹੈ ਸ਼ਾਉਲ ਨੇ ਪਹਿਲਾਂ ਮੇਰੇ ਤੋਂ ਮਸਹ ਪ੍ਰਾਪਤ ਕੀਤਾ ਹੈ, ਪਹਿਲਾਂ ਅਭਿਸ਼ੇਕਤ ਕੀਤਾ ਗਿਆ ਹੈ। ਫਿਰ ਵੀ ਦਾਊਦ ਨੇ ਉਹਦਾ ਆਦਰ ਕੀਤਾ, ਨਿਰਾਦਰ ਨਹੀਂ ਕੀਤਾ। ਸ਼ਾਉਲ ਨਾਲੋਂ ਡਬਲ ਅਭਿਸ਼ੇਕ ਦਾਊਦ ਦਾ ਹੋਇਆ। ਅਲੀਸ਼ਾ ਦਾ ਨਾਮ ਸੁਣਦੇ ਹਾਂ, ਅੱਖ ਵੀ ਨਹੀਂ ਚਮਕੀ ਉਹਨੇ, ਏਲੀਆ ਦੇ ਜਾਣ ਤੱਕ ਆਗਿਆਕਾਰ ਰਿਹਾ, ਪਰਨਾ ਲੈ ਕੇ ਕੁੱਬ ਕੱਢ ਕੇ ਏਲੀਆ ਦੇ ਕੋਲ ਖੜਾ ਰਹਿੰਦਾ ਸੀ। ਪਰਮੇਸ਼ਰ ਨੇ ਅਲੀਸ਼ਾ ਨੂੰ ਡਬਲ ਅਭਿਸ਼ੇਕ ਨਾਲ ਬਲੈਸ ਕੀਤਾ। ਇਹ ਆਗਿਆਕਾਰੀ ਦੀ ਸਾਮਰਥ।